ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਹੁੰਦੇ ਆ, ਠੀਕ ਹੈ। ਤੇ ਬਾਈ ਨੇ ਕੰਮ ਸ਼ੁਰੂ ਕੀਤਾ ਸੀ ਨਵਾਂ, ਤੇ ਇਸ ਘਰ ਦੇ ਵਿੱਚੋਂ ਕਾਫੀ ਤੁਹਾਨੂੰ ਵੀਡੀਓ ਦਿਖਾਤੀਆਂ। ਤੇ ਅੱਜ ਵੀ ਦੋਸਤੋ ਤਿੰਨ ਨਗ ਇਸ ਘਰ ਦੇ ਵਿੱਚੋਂ ਦਿਖਾਊਂਗਾ, ਦੋ ਨਗ ਦੋਸਤੋ ਨੀਲੀ ਰਾਵੀ ਹੋਣਗੇ ਤੇ ਇੱਕ ਛੋਟੀ ਕੱਟੀ ਦੋਸਤੋ ਮੋਹਰਾ ਨਸਲ ਦੇ ਵਿੱਚ ਦਿਖਾਊਂਗਾ। ਕੱਟੀਆਂ ਦੋਸਤੋ ਸਾਫ ਸੁਥਰੀਆਂ ਹੋਣਗੀਆਂ ਇਹ, ਠੀਕ ਹੈ ਜੀ। ਵੈਸੇ ਤਿੰਨੇ ਨਗ ਹੀ ਦੋਸਤੋ ਇਹ ਤੋਰ ਲਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ ਆ ਕੇ, ਠੀਕ ਹੈ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ।
ਪਸ਼ੂ ਹੁਣ ਤਾਂ ਆਈ ਜਾਂਦੇ ਰੂਟੀਨ 'ਚ ਨਾ?
ਹਾਂਜੀ ਹਾਂਜੀ, ਆਈ ਜਾਂਦੇ ਰੂਟੀਨ।
ਠੀਕ ਹੈ, ਨਾਂ ਦੱਸ ਦਿਓ ਆਪਣਾ ਇੱਕ ਵਾਰੀ।
ਬਈ ਮੇਰਾ ਨਾਂ ਸੰਜੇ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ ਰਹਿ ਜਾਂਦਾ।
ਠੀਕ ਹੈ। ਅੱਛਾ, ਅੱਜ ਤਿੰਨ ਨਗ ਹੈਗੇ ਵਿਕਰੀ ਵਾਸਤੇ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਦੋ ਤਾਂ ਨਗ ਨੀਲੀ ਰਾਵੀ, ਇੱਕ ਮੋਹਰਾ ਨਸਲ ਦੀ ਹੈ ਨਾ?
ਹਾਂਜੀ।
ਠੀਕ ਹੈ। ਅੱਛਾ, ਇਧਰਲੇ ਪਾਸੇ ਤੇਰੇ ਹੱਥ ਕੱਟੀ ਜਿਹੜੀ ਖੜੀ ਹੈ ਨੀਲੀ ਰਾਵੀ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ। ਇਹ ਬਈ ਸਾਲ ਕੁ ਦੀ ਹੈਗੀ ਆ।
1 ਸਾਲ ਦੀ। ਖੋਲ ਲੈ ਇਹਨੂੰ।
ਹਾਂਜੀ।
ਰੇਟ ਕੀ ਹੈ ਇਹਦਾ?
ਰੇਟ ਬਈ 33,000 ਦੀ ਦੇ ਦਾਂਗੇ।
33,000।
ਹਾਂਜੀ।
ਠੀਕ ਹੈ ਦੋਸਤੋ, ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਹੋਊਗੀ, ਬੱਗੀ ਮੁੱਛ ਦੇ ਵਿੱਚ ਆ ਤੇ ਕੱਟੀ ਇਹ ਸਾਫ ਸੁਥਰੀ ਹੈ। ਸਿੰਗ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ, ਠੀਕ ਹੈ। ਤੇ ਅੱਖਾਂ ਦੋਵੇਂ ਬਿਲਕੁਲ ਵਾਈਟ ਹੋਣਗੀਆਂ। 1 ਸਾਲ ਦੋਸਤੋ ਉਮਰ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਚੰਗੀ ਹੈ ਜੀ, ਠੀਕ ਹੈ। ਥਣ ਵੈਸੇ ਵੀ ਦਿਖਾ ਦਿੰਦਾ, ਥਣ ਵਧੀਆ ਚਾਰ ਨਿਖੜਵੇ ਹੋਣਗੇ। ਬੱਗੀ ਮੁੱਛ ਹੈ, ਅੱਖਾਂ ਬਿਲਕੁਲ ਵਾਈਟ ਦੋਵੇਂ ਤੇ ਚਾਰੇ ਪੈਰਾਂ ਤੇ ਦੋਸਤੋ ਨਿਸ਼ਾਨ ਹੋਣਗੇ, ਠੀਕ ਹੈ। ਇਹ ਪਹਿਲੇ ਨੰਬਰ ਵਾਲੀ ਕੱਟੀ ਦਿਖਾ ਰਿਹਾ, 1 ਸਾਲ ਘੇਰੇ ਦੇ ਵਿੱਚ ਉਮਰ ਤੇ ਬਾਈ ਨੇ ਰੇਟ ਰੱਖਿਆ 33,000। ਤੇ ਆ ਲਓ ਦੋਸਤੋ, ਥਣ ਦੇਖ ਸਕਦੇ ਹੋ, ਵਧੀਆ ਚਾਰ ਨਿਖੜਵੇ ਥਣ, ਠੀਕ ਹੈ ਜੀ। ਤੇ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ, ਚਾਰੇ ਪੈਰਾਂ ਤੇ ਵਾਈਟਨੈਸ ਹੋਊਗੀ। 33,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਜਿਹੜੀ ਦੂਜੇ ਨੰਬਰ ਤੇ ਬਾਈ ਨੀਲੀ ਰਾਵੀ ਆਪਣੇ ਕੋਲੇ ਟੇਡੇ, ਕਿੰਨੇ ਟਾਈਮ ਦੀ ਹੋਊਗੀ ਇਹ?
ਟੇਡੇ ਕੱਟ ਦੀ ਆ ਬਈ ਇਹ। ਇਹ ਬਈ ਹੈਗੀ ਆ 12-13 ਮਹੀਨਿਆਂ ਦੀ।
ਠੀਕ ਹੈ, ਖੋਲ ਲੈ ਇਹਨੂੰ ਵੀ। ਦੋਸਤੋ, ਇਹ ਦੂਜੇ ਨੰਬਰ ਵਾਲੀ ਹੈ ਤੇ ਰੇਟ ਇਹਦਾ ਵੀ ਦੱਸ ਦੀ ਯਾਰ, ਕੀ ਰੇਟ ਹੈ ਇਹਦਾ?
ਇਹ 35,000 ਦੀ ਦੇ ਦਾਂਗੇ ਬਈ।
35,000 ਦੀ, ਠੀਕ ਹੈ। ਦੋਸਤੋ, ਫੇਸ ਦਾ ਇੱਕ ਪਾਸਾ ਵਾਈਟ ਹੈ, ਠੀਕ ਹੈ। ਢਾਂਚਾ ਸੋਹਣਾ, 12-13 ਮਹੀਨੇ ਬਾਈ ਉਮਰ ਦੱਸਦਾ। ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ, ਚਾਰੇ ਪੈਰਾਂ ਤੇ ਵਾਈਟਨੈਸ। ਬਾਕੀ ਪੂਛ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਤੇ ਢਾਂਚਾ ਸੋਹਣਾ ਇਸ ਕੱਟੀ ਦਾ। ਬਸ ਠੀਕ ਹੈ ਬਾਈ, ਘੁਮਾ ਲਿਆ, ਮੋੜ ਲਿਆ। ਥਣ ਵਧੀਆ ਹੋਣਗੇ ਦੋਸਤੋ, ਚਾਰ ਨਿਖੜਵੇ ਤੇ ਬਾਕੀ ਫੇਸ ਦੀ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਥੋੜਾ ਜਿਹਾ ਖੁੱਲਾ ਕਰਕੇ ਗੋਲ ਕਰੂਗੀ। ਇਹ ਦੂਜੇ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ। ਵੈਸੇ ਪੁੜੇ ਪਾੜੇ ਬਿਲਕੁਲ ਚੱਕਵੇਂ ਹੋਣਗੇ ਤੇ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ। ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ ਜੀ। ਆ ਲਓ, ਬਾਕੀ ਮਾਰਕਿੰਗ ਬਿਲਕੁਲ ਜਾਇਜ਼ ਜੀ ਆ ਦੋਸਤੋ।
ਹਾਂਜੀ।
35,000 ਰੇਟ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਛਾ, ਤੀਜੇ ਨੰਬਰ ਵਾਲੀ ਛੋਟੀ ਕੱਟੀ ਆ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂ ਬਈ, ਇਹ ਮੋਰਾ ਨਸਲ ਦੀ ਹੈ। ਇਹ ਬਈ ਹੈਗੀ ਆ 5-6 ਮਹੀਨਿਆਂ ਦੀ।
5-6 ਮਹੀਨਿਆਂ ਦੀ। ਤੇ ਰੇਟ ਇਹਦਾ ਕੀ ਸੋਚਿਆ?
ਹਾਂਜੀ। ਰੇਟ ਬਈ 15,000 ਦੀ ਦੇ ਦਾਂਗੇ।
15,000 ਦੀ। ਲੈ ਆ ਬਾਹਰ ਇਹਨੂੰ ਵੀ।
ਰੇਟ ਦੋਸਤੋ 15,000 ਤੇ 7-8 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ।
7-8 ਮਹੀਨੇ ਉਮਰ, ਠੀਕ ਹੈ। ਤੇ ਬਾਕੀ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਪਤਲੇ ਪਤਲੇ ਸਿੰਗ, ਤੇ ਵੈਸੇ ਨਾਲੋਂ ਹੀ ਇੰਨੇ ਗੋਲ ਕਰ ਜਾਣੇ। ਰੰਗ ਸੋਹਣਾ।
ਇਹਦੀ ਮਾਂ ਵੀ ਚੰਗੀ ਸੀਗੀ।
ਅੱਛਾ, ਵੈਸੇ 15,000 ਬਾਈ ਨੇ ਰੇਟ ਰੱਖਿਆ ਦੋਸਤੋ, ਮਾਨਤਾਨ ਹੋ ਜਾਊਗਾ, ਠੀਕ ਹੈ।
ਹਾਂਜੀ।
ਸਾਂਭਣ ਵਾਲੀ ਹੈ ਕੱਟੀ, ਇਹ ਸਾਂਭ ਗਈ ਤਾਂ ਝੋਟੀ ਸੋਹਣੀ ਤਿਆਰ ਹੋ ਜਾਣੀ ਹੈ। ਇਹ ਤਕਰੀਬਨ ਤੀਜੇ ਨੰਬਰ ਵਾਲੀ ਹੈ ਕੱਟੀ, ਐਂਡ ਵਾਲੀ। ਥਣ ਦੋਸਤੋ ਵਧੀਆ ਚਾਰ ਹੋਣਗੇ, ਥਣ ਦਿਖਾ ਦਿੰਦਾ ਤੁਹਾਨੂੰ। ਆ ਲਓ ਜੀ, ਥਣ ਵਧੀਆ ਚਾਰ ਨਿਖੜਵੇ, ਠੀਕ ਹੈ। 15,000 ਦੋਸਤੋ ਰੇਟ ਹੈ, ਵਿੱਚੋਂ ਮਾਨਤਾਨ ਹੋ ਜਾਊਗਾ। ਤਿੰਨਾਂ ਦੇ ਵਿੱਚੋਂ ਜਿਹੜਾ ਵੀ ਨਗ ਪਸੰਦ ਆਵੇ ਉਹਦੀ ਪ੍ਰੋਪਰ ਤਸੱਲੀ ਦੋਸਤੋ ਕਰਕੇ ਖਰੀਦ ਲਿਓ, ਠੀਕ ਹੈ। ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਧੰਨਵਾਦ ਬਈ।